ਭ੍ਰਿਸ਼ਟਾਚਾਰ ਦੀ ਮੂਰਤ ਗਾਂਧੀ ਪਰਿਵਾਰ। ਭ੍ਰਿਸ਼ਟਾਚਾਰ ਕਾਂਗਰਸ ਦੇ ਡੀਐਨਏ ਵਿੱਚ ਹੈ, ਇਹ ਗੱਲ ਅੱਜ ਸਾਬਿਤ ਵੀ ਹੋ ਗਈ। ਨੈਸ਼ਨਲ ਹੈਰਾਲਡ ਮਾਮਲੇ ਵਿੱਚ ਗਾਂਧੀ ਪਰਿਵਾਰ ਦਾ ਫਰਜ਼ੀਵਾੜਾ ਹੁਣ ਪੂਰੀ ਤਰ੍ਹਾਂ ਸਾਹਮਣੇ ਆ ਚੁੱਕਾ ਹੈ। ਦਿੱਲੀ ਪੁਲਿਸ ਦੀ ਆਰਥਿਕ ਅਪਰਾਧ ਸ਼ਾਖਾ ਵਿੱਚ ਨਵੀਂ ਐਫ ਆਈ ਆਰ ਦਰਜ ਕੀਤੀ ਗਈ ਹੈ, ਜਿਸ ਵਿੱਚ ਸੋਨੀਆ ਗਾਂਧੀ ਅਤੇ ਰਾਹੁਲ ਗਾਂਧੀ ਸਮੇਤ ਉਹਨਾਂ ਦੇ ਛੇ ਸਹਿਯੋਗੀਆਂ ਨੇ ਨੈਸ਼ਨਲ ਹੈਰਾਲਡ ਨੂੰ ਹੜੱਪਣ ਲਈ ਅਪਰਾਧਿਕ ਸਾਜ਼ਿਸ਼ ਰਚੀ, ਤਾਂ ਜੋ ਜੇਕਰ ਇਸ ਲੁੱਟ ਦਾ ਕੋਈ ਖੁਲਾਸਾ ਕਰੇ ਤਾਂ ਉਹ ਉਹਨਾਂ ਨੂੰ ਰਸਤੇ ਵਿੱਚੋਂ ਹਟਾ ਦੇਣ। ਇਹ F I R Associated Journal Limited ਯਾਨੀ A J L ਨੂੰ ਧੋਖਾਧੜੀ ਨਾਲ ਹਾਸਲ ਕਰਨ ਅਤੇ ਅਪਰਾਧਿਕ ਸਾਜ਼ਿਸ਼ ਰਚਣ ਦੇ ਦੋਸ਼ਾਂ ਤੇ ਆਧਾਰਿਤ ਹੈ। ਹੋਇਆ ਇਹ ਸੀ ਕਿ ਗਾਂਧੀ ਪਰਿਵਾਰ ਨੇ ਇੱਕ ਕੰਪਨੀ ਦਾ ਗਠਨ ਕੀਤਾ, ਜਿਸ ਨੇ ਐਸੋਸੀਏਟਿਡ ਜਰਨਲਜ਼ ਲਿਮਟਿਡ A J L ਤੇ ਕੰਟਰੋਲ ਹਾਸਲ ਕਰ ਲਿਆ। ਇਹ ਇੱਕ ਅਜਿਹਾ ਸੰਗਠਨ ਸੀ ਜਿਸ ਕੋਲ ਹਜ਼ਾਰਾਂ ਕਰੋੜ ਰੁਪਏ ਦੀ ਜਨਤਕ ਜਾਇਦਾਦ ਸੀ ਅਤੇ ਫਿਰ ਇਸ ਸੰਗਠਨ ਨੂੰ ਵਿੱਤੀ ਤੌਰ ਤੇ ਕਮਜ਼ੋਰ ਐਲਾਨ ਕਰ ਦਿੱਤਾ ਗਿਆ। ਇਸੇ ਬਹਾਨੇ ਦੀ ਵਰਤੋਂ ਕਰਦੇ ਹੋਏ ਉਹਨਾਂ ਦੀ ਕੰਪਨੀ ਯੰਗ ਇੰਡੀਆ ਨੇ ਸਿਰਫ ਪੰਜਾਹ ਲੱਖ ਵਿੱਚ ਲਗਭਗ ਦੋ ਹਜ਼ਾਰ ਕਰੋੜ ਦੀ ਜਾਇਦਾਦ ਦਾ ਅਧਿਗ੍ਰਹਿਣ ਕਰ ਲਿਆ। ਅੱਜ ਜਦ ਕਾਂਗਰਸ ਦਾ ਇਹ ਫਰਜ਼ੀਵਾੜਾ ਸਾਰਿਆਂ ਦੇ ਸਾਹਮਣੇ ਆਇਆ ਤਾਂ ਕਾਂਗਰਸ ਖੁਦ ਨੂੰ ਸੱਚਾ ਕਹਿ ਰਹੀ ਹੈ। ਪਰ ਜੇ ਕਾਂਗਰਸ ਇੰਨੀ ਸੱਚੀ ਹੈ ਤਾਂ ਕਾਂਗਰਸ ਵੱਲੋਂ ਕਈ ਵਾਰ ਅਦਾਲਤਾਂ ਵਿੱਚ ਜਾਣ ਦੇ ਬਾਵਜੂਦ ਕਿਸੇ ਵੀ ਕੋਰਟ ਨੇ ਹੁਣ ਤੱਕ ਜਾਂਚ ਪ੍ਰਕਿਰਿਆ ਤੇ ਰੋਕ ਨਹੀਂ ਲਗਾਈ। ਇਸ ਤੋਂ ਸਪਸ਼ਟ ਹੁੰਦਾ ਹੈ ਕਿ ਦੋਸ਼ ਸੱਚੇ ਨੇ। ਇਸ ਤੋਂ ਇਹ ਵੀ ਸਾਬਿਤ ਹੁੰਦਾ ਹੈ ਕਿ ਗਾਂਧੀ ਪਰਿਵਾਰ ਰਾਜਨੀਤੀ ਦੀ ਵਰਤੋਂ ਸਿਰਫ ਨਿੱਜੀ ਕਾਰੋਬਾਰ ਅਤੇ ਜਾਇਦਾਦ ਬਣਾਉਣ ਲਈ ਕਰਦਾ ਹੈ। ਇਹ ਸਿਰਫ ਭ੍ਰਿਸ਼ਟਾਚਾਰ ਦੀ ਲੁੱਟ ਨਹੀਂ ਹੈ, ਇਹ ਸਿੱਧੇ ਤੌਰ ਤੇ ਦੇਸ਼ ਦੇ ਪੈਸਿਆਂ ਦੀ ਲੁੱਟ ਹੈ। ਇਸ ਐਫ ਆਈ ਆਰ ਦੇ ਨਾਲ ਗਾਂਧੀ ਪਰਿਵਾਰ ਦੇ ਧੋਖੇ, ਲੁੱਟ ਅਤੇ ਘੁਟਾਲੇ ਦੀਆਂ ਪਰਤਾਂ ਆਖਿਰਕਾਰ ਖੁੱਲ੍ਹਣੀਆਂ ਸ਼ੁਰੂ ਹੋ ਚੁੱਕੀਆਂ ਨੇ।